ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਵੀ ਕਈ ਵਾਰੀ ਆਪਾਂ ਜਦੋਂ ਕਮੀਜ਼ ਕੱਟਦੇ ਹਾਂ, ਕਮੀਜ਼ ਤਾਂ ਆਪਾਂ ਪਹਿਲਾਂ ਕੱਟ ਲੈਂਦੇ ਹਾਂ ਉਹਦੀ ਲਾਈਨਿੰਗ, ਜਦੋਂ ਆਪਾਂ ਬਾਹਾਂ ਦੀ ਲਾਈਨਿੰਗ ਕੱਟਣੀ ਹੁੰਦੀ ਹੈ ਤਾਂ ਕਈ ਵਾਰ ਆਪਾਂ ਨੂੰ ਉਹਦੇ 'ਚ ਜੋੜ ਪਾਉਣਾ ਪੈਂਦਾ ਵੀ ਉਹ ਜੋੜ ਆਪਾਂ ਕਿਵੇਂ ਪਾਉਣਾ ਲਾਈਨਿੰਗ ਦੇ ਵਿੱਚ। ਇਸੇ ਤਰ੍ਹਾਂ ਹੀ ਆਪਾਂ ਬਾਹਾਂ ਦੇ ਕੱਪੜੇ ਵਿੱਚ ਵੀ ਪਾ ਸਕਦੇ ਹਾਂ। ਇਹ ਆਪਾਂ ਲਾਈਨਿੰਗ 'ਚ ਜੋੜ ਪਾ ਰਹੇ ਹਾਂ ਵੀ ਇਹ ਕੱਟੀ ਹੋਈ ਹੈ, ਇਹਦਾ ਮੋਢਾ ਘੱਟ ਹੈ, ਮੋਢਾ ਨਹੀਂ ਪੂਰਾ ਆ ਰਿਹਾ ਇਸ ਤਰ੍ਹਾਂ। ਇਹ ਆਪਣੇ ਕੋਲੇ ਐਕਸਟਰਾ ਕੱਪੜਾ ਸੀ, ਇਹਦਾ ਆਪਾਂ ਜੋੜ ਪਾਵਾਂਗੇ। ਇਹਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਜੋੜਾਂਗੇ ਇਹਨੂੰ। ਫਿਰ ਇਹਨੂੰ ਆਪਾਂ ਇਸ ਤਰ੍ਹਾਂ ਬਾਂਹ ਦੀ ਦੂਸਰੀ ਸਾਈਡ ਜੋੜਾਂਗੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਜੋੜ ਲੈਣਾ। ਆਹ ਦੇਖੋ, ਇੱਧਰ ਜਿਸ ਪਹਿਲਾਂ ਜੋੜ ਪਾਇਆ ਆਪਾਂ, ਹੁਣ ਇੱਧਰਲੀ ਸਾਈਡ ਇਸ ਤਰ੍ਹਾਂ ਪਾਵਾਂਗੇ। ਇਹ ਆਪਾਂ ਇਸ ਤਰ੍ਹਾਂ ਇਹਦੇ 'ਚ ਜੋੜ ਪਾ ਲਿਆ, ਇੱਧਰ ਵੀ ਇੱਧਰ ਵੀ। ਫਿਰ ਇਹਨੂੰ ਆਪਾਂ ਸਿੱਧਾ ਕਰ ਲੈਣਾ ਹੈ। ਇਹਨੂੰ ਸਿੱਧਾ ਕਰਨ ਤੋਂ ਬਾਅਦ ਫਿਰ ਆਪਾਂ ਆਹ ਦੇਖੋ, ਇਹਨੂੰ ਆਪਾਂ ਇਸ ਤਰ੍ਹਾਂ ਜਿਹੜੀਆਂ ਦੋਨੇ ਸਲਾਈਆਂ ਨੂੰ ਇੱਥੋਂ ਫੜਨਾ, ਇੱਕੋ ਜਿਹਾ ਕਰਕੇ ਇਸ ਤਰ੍ਹਾਂ, ਅਤੇ ਫਿਰ ਆਪਾਂ ਇਹਦੀ ਇੱਥੇ ਮੋਢੇ ਦੀ ਕਾਟ ਪਾਉਣੀ ਹੈ।
ਇਸ ਤਰ੍ਹਾਂ ਇਹ ਆਪਣੇ ਬਾਜੂ ਦੀ ਲਾਈਨਿੰਗ ਰੈਡੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।